ਵੱਖ-ਵੱਖ ਜਥੇਬੰਦੀਆਂ ਦੇ ਆਏ ਹੋਏ ਬੁਲਾਰੇ ਔਰ ਸਟੂਡੈਂਟ, ਸਾਰੇ ਹੀ ਸਾਥੀ ਇਕੱਠੇ ਹੋਏ ਨੇ। ਅੱਜ ਦਾ ਮਕਸਦ ਸਾਰੇ ਹੀ ਭਾਰਤ ਦੇ ਵਿੱਚ ਇਹ ਦਿਨ ਮਨਾਇਆ ਜਾ ਰਿਹਾ ਹੈ। ਸੋ ਸਾਰੀਆਂ ਹੀ ਕਿਸਾਨ ਆਗੂ, ਜਨਤਕ ਜਮਹੂਰੀ ਜਥੇਬੰਦੀਆਂ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਅੰਮ੍ਰਿਤਸਰ ਦੇ ਵੱਲੋਂ, ਪੰਜਾਬ ਦੇ ਵੱਲੋਂ ਸਾਰੇ ਹੀ ਸਾਥੀ ਇਕੱਠੇ ਹੋਏ ਨੇ। ਸਾਡੇ ਸਾਥੀ ਬੋਲ ਕੇ ਗਏ ਸੀ ਕਿ ਆਪਾਂ ਨੂੰ ਇਸ ਦਿਨ ਤੇ ਕਿਸ ਤਰ੍ਹਾਂ ਇਕੱਠੇ ਹੋਣਾ ਚਾਹੀਦਾ ਵਾ, ਕਿੱਦਾਂ ਕਰਨਾ ਚਾਹੀਦਾ ਵਾ। ਸੋ ਤੁਸੀਂ ਖਨੌਰੀ ਬਾਰਡਰ ਵੱਲ ਵੀ ਇਹਨਾਂ ਨੇ ਝਾਤੀ ਮਾਰੀ, ਜੋ ਕਿ ਮਰਨ ਵਰਤ ਤੇ ਬੈਠੇ ਨੇ, ਉਹ ਵੀ ਉਹਨਾਂ ਦੀਆਂ ਕਿਡਨੀਆਂ ਦੇ ਵਿੱਚ ਹੀ ਫਰਕ ਪੈ ਗਿਆ ਵਾ। ਸਰਕਾਰ ਜਿਹੜੀ ਆ ਉਹ ਅਜੇ ਵੀ ਇਸ ਚੀਜ਼ ਵੱਲ ਨਹੀਂ ਦੇਖ ਰਹੀ ਕਿ ਉਹਨਾਂ ਦੀ ਸਿਹਤ ਜਿਹੜੀ ਆ ਉਹ ਚਿੰਤਾਜਨਕ ਬਣ ਗਈ ਆ। ਆਪਾਂ ਨੂੰ ਸਾਰੇ ਹੀ ਜਥੇਬੰਦੀਆਂ ਨੂੰ ਜਦੋਂ ਕਿਤੇ ਵੀ ਲੋੜ ਪੈਂਦੀ ਆ, ਆਪਾਂ ਸਾਰੇ ਹੀ ਜਾਣੇ ਇਕੱਠੇ ਹੋਈਏ। ਸਾਡੇ ਸਾਥੀ ਰਤਨ ਸਿੰਘ ਜੀ ਰੰਧਾਵਾ, ਜੋ ਕਿ ਸਾਡੇ ਬਹੁਤ ਸਤਿਕਾਰਯੋਗ ਨੇ, ਕੁਹਾਲੀ ਪਿੰਡ ਦੇ ਵਿੱਚ ਵੀ ਬਹੁਤ ਹੀ ਇਹਨਾਂ ਦਾ ਆਉਣ ਜਾਣਾ ਹੈ। ਉੱਥੇ ਕਾਮਰੇਡ ਲਖਬੀਰ ਸਿੰਘ ਜੀ, ਸਰਦਾਰ ਚੈਂਜਲ ਸਿੰਘ ਜੀ ਭਿੱਟੇਵੜ ਔਰ ਹੋਰ ਵੀ ਇਹਨਾਂ ਦੇ ਨਾਲ ਸਾਥੀ ਹੈਗੇ ਨੇ। ਮੈਂ ਵੀ ਇਹਨਾਂ ਦੇ ਨਾਲ ਕਾਫੀ ਵਾਰੀ ਸ਼ਮੂਲੀਅਤ ਕੀਤੀ। ਤੁਸੀਂ ਉਗਰਾਹਾਂ ਜਥੇਬੰਦੀ ਦੇ, ਹੋਰ ਵੀ ਬਹੁਤ ਜਥੇਬੰਦੀਆਂ ਦੇ ਸਾਥੀ ਇੱਥੇ ਪਹੁੰਚੇ ਜੇ। ਮੈਂ ਬਹੁਤਾ ਨਹੀਂ ਬੋਲਦਾ, ਇੱਥੇ ਹੀ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕੁਝ ਵੀ ਕੀਤਾ ਗਿਆ ਹੈ, ਉਹ ਐਨਐਸਏ ਦੇ ਅਧੀਨ ਕੀਤਾ ਗਿਆ ਹੈ। ਜਿਹੜਾ ਹੁਣ ਇਹਨਾਂ ਨੇ ਨਾਗਰਿਕ ਸੁਰੱਖਿਆ ਕਾਨੂੰਨ ਬਣਾਇਆ ਹੈ, ਉਹਦੇ 'ਚ ਵੇਖ ਲਓ ਤੁਸੀਂ ਕਿਸ ਤਰ੍ਹਾਂ ਉਹਨਾਂ ਦੀ ਕੁੱਟਮਾਰ ਕਰਕੇ ਉਹਨਾਂ ਨੂੰ ਹਸਪਤਾਲਾਂ 'ਚ ਪਏ ਨੇ। ਤੇ ਇਹਨਾਂ ਕਾਨੂੰਨਾਂ ਦੇ ਖਿਲਾਫ ਹੀ ਪਿੱਛੇ ਜਦੋਂ ਐਤਕੀ ਪੰਦਰਾਂ ਸੋਲਾਂ ਜੂਨ ਨੂੰ ਇੱਕ ਜੁਲਾਈ ਨੂੰ ਤੋਂ ਬਾਅਦ ਕਾਲੇ ਕਾਨੂੰਨ ਜਿਹੜੇ ਤਿੰਨ ਲਿਆਂਦੇ ਜਾ ਰਹੇ ਸੀ, ਜਦੋਂ ਸੱਦਿਆ ਪਹਿਲੋਂ ਇੱਕ ਜੁਲਾਈ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਤਾਂ ਦੇ ਵਿੱਚ ਇਕੱਠੇ ਹੋ ਕੇ ਇਹਦੇ ਖਿਲਾਫ ਮੁਜ਼ਾਹਰਾ ਕੀਤਾ, ਉਹ ਕਨਵੈਨਸ਼ਨ ਕੀਤੀ। ਅੱਜ ਅਸੀਂ ਜਨਤਕ ਜਥੇਬੰਦੀਆਂ ਨੂੰ ਇਹ ਸੱਦਾ ਦਿੰਦੇ ਆ ਵੀ ਜਿੱਥੇ ਉਹ ਆਪਣੇ ਹੱਕਾਂ ਵਾਸਤੇ ਲੜਦੇ ਨੇ, ਉੱਥੇ ਉਹ ਨਾਲੇ ਕਾਲੇ ਕਾਨੂੰਨ ਜਿਹੜੇ ਆ ਇੱਥੇ ਇਹ ਸਾਰੇ। ਤੇ ਇਹਦੇ ਵਿੱਚ ਅੱਜ ਸਾਡੇ ਮੁੱਖ ਬੁਲਾਰੇ ਜਿਹੜੇ ਨੇ ਉਹ ਡਾਕਟਰ ਪਿੰਦਰ।
ਸਾਡੇ ਇੰਦਰਜੀਤ ਸਾਥੀ ਪੀ ਡਬਲਯੂ ਡੀ ਵਾਲੇ ਆਏ ਆ, ਚੰਗਾ ਜਥਾ ਲੈ ਕੇ ਪੀ ਡਬਲਯੂ ਡੀ ਦੇ ਕਾਮਿਆਂ ਦਾ। ਉਹ ਬੋਲੇ ਨਹੀਂ ਜੀ ਮੇਰੇ ਵੱਲੋਂ, ਤੁਸੀਂ ਕਹਿ ਲਿਓ। ਇਹ ਵੀ ਮਨੁੱਖਾਂ ਦੇ ਕਿ ਕੋਈ ਗੱਲ ਨਹੀਂ, ਇੱਥੇ ਬਹਿ ਪਾ ਦਾਂਗੇ।
ਇੰਡੀਅਨ ਪੀਨਲ ਕੋਡ ਦੀਆਂ ਤਿੰਨ ਚਾਰ ਧਾਰਾਵਾਂ ਦੇ ਵਿੱਚ ਵੀ ਜਿਹੜਾ ਇਹ ਹੀਨਸ ਕ੍ਰਾਈਮ ਦੀ ਕੈਟਾਗਰੀ 'ਚ ਰੇਪ ਆਉਂਦੀ ਆ, ਦੁਸ਼ਕਰਮ ਆਉਂਦਾ, ਕਈ ਲੋਕਾਂ ਨੂੰ ਉਮਰ ਕੈਦ ਦੇ ਬਣਾਉਣ ਲਈ ਵੀ ਸੰਘਰਸ਼ ਕਰਨਾ ਪੈਂਦਾ। ਕਾਨੂੰਨ ਦੇ ਵਿੱਚ ਤਰਮੀਮਾਂ ਕਰ ਲਈ, ਉਹ 'ਚ ਆਪਣੇ ਪੱਖ ਦਾ ਪੀਡਬਲਯੂਡੀ ਦੇ ਕਾਮਿਆਂ ਦਾ ਜਥਾ ਇਹ ਜਿੱਥੇ ਥਾਂ ਮਿਲਦਾ ਬਹਿ ਜਾਣ। ਜਿਹੜਾ ਵੀ ਜੋਬ ਹੋਵੇ, ਜੇ ਤੇ ਡੀਏ ਲੱਗੇ, ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਆਪਣਾ ਖਰਚਾ ਕਰ ਕਰ ਸਕਣ। ਮੈਂ ਇਹ ਗੱਲ ਕਰ ਰਿਹਾ ਹਾਂ ਕਿ ਵੇਖੋ, ਇਹ ਕੰਮ ਆਪਣਾ ਲੰਮਾ। ਇਸ ਵੇਲੇ ਸਰਕਾਰ ਇਦਾਂ ਦੀ ਆ ਗਈ। ਕੱਲ ਕੱਲ ਦੀ ਗੱਲ ਆ, ਇਲਾਹਾਬਾਦ ਦੀ ਕੋਰਟ ਦੇ ਇੱਕ ਜੱਜ ਨੇ ਕਿਹਾ, ਉਹ ਆਂਹਦਾ ਜੇ ਹਿੰਦੂਆਂ ਦੀ ਬਹੁ ਗਿਣਤੀ ਆ ਭਾਰਤ ਅੰਦਰ, ਇਹ ਕਰਕੇ ਉਹਨਾਂ
ਆ ਭਾਵੇਂ ਮਾਝੇ ਦੀ ਗੱਲ ਕਰ ਲਈਏ, ਭਾਵੇਂ ਮਾਲਵੇ ਦੀ, ਭਗਵੰਤ ਮਾਨ ਨੇ ਸਾਧਨਾਂ ਦੇ ਨਹੀਂ ਜਾਣ ਦੇਣਾ, ਤੁਰ ਕੇ ਜਾਓ, ਪਰ ਤੁਰ ਕੇ ਜਾਣ ਵਾਲਿਆਂ ਉੱਤੇ ਵੀ
ਜਿਨ੍ਹਾਂ ਨੇ ਬੀਜੇਪੀ ਨੂੰ ਵੋਟ ਨਹੀਂ ਪਾਇਆ, ਉਹ ਸਾਡੇ ਹੱਕ ਜਿਹੜੇ ਅਧੂਰੇ ਉਹ ਪੂਰੇ ਹੋਣ। ਇਹ ਸੰਸਾਰ ਚੋਂ ਸਾਰਾ ਕੁਝ ਤੁਰ ਰਿਹਾ। ਇਜ਼ਰਾਈਲ ਨੂੰ ਹਥਿਆਰ ਵੇਚਣ ਦੇ ਨਾਂ ਤੇ ਅਮਰੀਕਾ ਨੇ ਜੰਗ 'ਚ ਝੋਕਤਾ। ਇਹ ਬਚਾਉਣ ਲਈ ਯੁੱਧ ਕਰਨਾ ਪੈਣਾ। ਇਹਨਾਂ ਨੂੰ ਅਮੈਂਡਮੈਂਟ ਹੋਣ ਜਿਹੜੀਆਂ ਲੋਕ ਪੱਖੀ ਹੋਣ, ਇਹ ਤੇ ਲੜਨਾ ਪੈਣਾ। ਉਹਨਾਂ ਨੂੰ ਦਿੱਲੀ ਬਹਿਣ ਦੇਣਾ ਚਾਹੀਦਾ, ਉਹਨਾਂ ਦੇ ਲਾਠੀ ਚਾਰਜ ਦਾ ਆਜ਼ਾਦ ਕਰਦੇ ਆ। ਜਿਹੜੀ ਤੇਰ ਦਿੱਲੀ ਰਾਮਲੀਲਾ ਗਰਾਊਂਡ ਅਲਾਟ ਕਰੋ, ਹੋਰ ਕਰੋ। ਇਹ ਜੈ ਜਨਤਾ, ਜੈ ਸੰਘਰਸ਼।
ਧੰਨਵਾਦ ਜੀ। ਹੁਣ ਮੈਂ ਨਾਅਰੇ ਜਿਹੜੇ ਕੁਝ ਲਾਉਣੇ ਆ ਤੇ ਨਾਅਰੇ ਦਾ ਜਵਾਬ ਉੱਚੀ ਆਵਾਜ਼ ਦੇ ਵਿੱਚ ਦੇਣਾ। ਮੈਂ
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨੁੱਖੀ ਹੱਕਾਂ ਦੇ ਡਾਕੇ ਮਾਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਿਰਕੂ ਫਾਸ਼ੀਵਾਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਸਿਆਸੀ ਕੈਦੀਆਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਜ਼ਾ ਭੁਗਤ ਚੁੱਕੇ ਸਾਰੇ ਸਿਆਸੀ ਕੈਦੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਐਨ ਆਈ ਏ ਦੇ ਛਾਪੇ ਮਾਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਤਿੰਨ ਫੌਜਦਾਰੀ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਦਸ ਤਰੀਕ ਨੂੰ ਹਿਊਮਨ ਰਾਈਟ ਜਿਹੜੀ ਆ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਸਾਰੇ ਹੀ ਭਾਰਤ ਵਿੱਚ, ਸਾਰੇ ਹੀ ਵਰਲਡ ਦੇ ਵਿੱਚ ਇਹ ਦਿਨ ਮਨਾਇਆ ਜਾ ਰਿਹਾ ਹੈ। ਇਸ ਦਿਨ ਮਨਾਉਣ ਦੇ ਸਿਸਟਮ, ਇਸ ਦਿਨ ਮਨਾਉਣ ਦਾ ਕਾਰਨ ਕਿਉਂਕਿ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ, ਜਮਹੂਰੀ ਕਿਸਾਨ ਸਭਾ ਵੱਲੋਂ, ਤਰਕਸ਼ੀਲ ਸੁਸਾਇਟੀਆਂ ਵੱਲੋਂ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਦੇ ਵੱਲੋਂ, ਜ਼ਿਲ੍ਹਾ ਅੰਮ੍ਰਿਤਸਰ ਦੇ ਵੱਲੋਂ, ਤਹਿਸੀਲ ਅਜਨਾਲਾ ਦੇ ਵੱਲੋਂ, ਵੱਖ-ਵੱਖ ਜ਼ਿਲ੍ਹਿਆਂ ਦੇ ਵੱਲੋਂ ਇਹ ਜਿਹੜਾ ਵਾ ਦਿਨ ਮਨਾਇਆ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਕਾਲੇ ਕਾਨੂੰਨ ਜਿਹੜੇ ਤਿੰਨ ਆ, ਉਹਨਾਂ ਨੂੰ ਰੱਦ ਕਰਨ ਲਈ, ਜਿਸ ਤਰ੍ਹਾਂ ਕਿ ਕਿਸਾਨ ਜਿਹੜੇ ਆ ਆਪਣੀ ਆਪਣੀ ਐਮਐਸਪੀ ਮੰਗਾਂ, ਉਹਨਾਂ ਦੇ ਵਿਰੁੱਧ ਹੋਰ ਵੀ ਕਈ ਜਿਹੜੀਆਂ ਜਥੇਬੰਦੀਆਂ ਵਾ, ਵੱਖਰੇ ਵੱਖਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹ ਸਰਕਾਰ ਕੋਲੋਂ ਮੰਗ ਕਰਦੀਆਂ ਨੇ। ਸਰਕਾਰ ਦੇ ਅੱਤਿਆਚਾਰ ਤੋਂ ਦੁਖੀ ਹੋ ਕੇ ਜਮਹੂਰੀ ਕਿਸਾਨ ਸਭਾ, ਸਾਰੀਆਂ ਹੀ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਭੰਡਾਰੀ ਪੁਲ ਦੇ ਉੱਤੇ ਇੱਕ ਧਰਨਾ ਦਿੱਤਾ ਗਿਆ, ਜਿਸ ਦੇ ਵਿੱਚ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਤਹਿਸੀਲ ਅਜਨਾਲਾ ਦੇ ਪ੍ਰਧਾਨ ਡਾਕਟਰ ਮੁਖਤਾਰ ਸਿੰਘ ਜੀ ਚੇਤਨਪੁਰਾ ਆਪਣੇ ਜਥੇਬੰਦੀ ਨੂੰ ਲੈ ਕੇ ਔਰ ਦਾਸ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਅੰਮ੍ਰਿਤਸਰ ਆਪਣੀ ਟੀਮ ਨੂੰ ਲੈ ਕੇ ਭੰਡਾਰੀ ਪੁਲ ਵਿਖੇ ਪਹੁੰਚੇ।
ਧੰਨਵਾਦ। ਹੁਣ ਮੈਂ ਲਖਬੀਰ ਸਿੰਘ ਦਾਤਰਾ ਨੂੰ, ਜੋ ਆਲ ਇੰਡੀਆ ਕਿਸਾਨ ਸਭਾ ਦੇ।